ਹਾਂਜੀ, ਮੈਂ ਸੁਲੱਖਣ ਸਿੰਘ ਤੋੜਾ, ਸਾਬਕਾ ਸਰਪੰਚ, ਸ਼ਹੀਦ ਭਗਤ ਸਿੰਘ ਸਭਾ ਦਾ ਆਗੂ। ਇਹ ਸਾਡੇ ਪਿੰਡ ਦੇ ਮਜ਼ਦੂਰ ਸਾਂਸੀ ਸਿੰਘ ਆ ਵਿਚਾਰੇ। ਪਿਛਲੇ ਦਿਨੀਂ ਪੁਲਿਸ ਨੇ ਇਹਨਾਂ ਦੇ ਘਰੇ ਛਾਪਾ ਮਾਰਿਆ ਸੀ ਤੇ ਇਹਨਾਂ ਦੇ ਘਰੇ ਕੁਝ ਰਕਮ ਥੋੜ੍ਹੀ ਜਿਹੀ ਪਈ ਸੀ। ਇਹਨਾਂ ਨਾਲ ਲਾਗੋਂ ਕਮੇਟੀ ਜਿਸ ਤਰ੍ਹਾਂ ਆਪਾਂ ਪਿੰਡਾਂ ਦੇ ਵਿੱਚ ਪਾ ਲੈਂਦੇ ਆ, ਕਮੇਟੀ ਪਾਈ ਸੀ ਤੇ ਉਹ ਪੈਸੇ ਜਿਹੜੀ ਪੁਲਿਸ ਚੁੱਕ ਕੇ ਲੈ ਗਈ ਸੀ ਘਰੋਂ ਇਹਨਾਂ ਦੇ। ਤੇ ਉਹ ਅੱਜ ਪੈਸੇ ਜਿਹੜੇ ਆ ਚੌਂਕੀ ਇੰਚਾਰਜ ਦੇ ਕੋਲੋਂ, ਫਤਿਹਾਬਾਦ ਦੇ ਕੋਲੋਂ ਵਾਪਸ ਉਹਨਾਂ ਨੂੰ ਸਾਰੇ ਪੈਸੇ ਮਿਲ ਗਏ ਆ। ਉਹ ਡੀਐਸਪੀ ਗੋਇੰਦਵਾਲ ਸਾਹਿਬ ਦੇ ਤੇ ਐਸਐਚਓ ਗੋਇੰਦਵਾਲ ਸਾਹਿਬ ਦੇ ਦਖਲਅੰਦਾਜ਼ੀ ਦੇ ਨਾਲ, ਜਦੋਂ ਜਥੇਬੰਦੀ ਨੇ ਦਖਲਅੰਦਾਜ਼ੀ ਕੀਤੀ ਤੇ ਗੋਇੰਦਵਾਲ ਡੀਐਸਪੀ ਨੇ ਤੇ ਐਸਐਚਓ ਸਾਹਿਬ ਦੀ ਦਖਲਅੰਦਾਜ਼ੀ ਦੇ ਨਾਲ ਜਿਹੜੇ ਆ ਚੌਂਕੀ ਇੰਚਾਰਜ ਨੇ ਅੱਜ ਪੈਸੇ ਵਾਪਸ, ਲੋਕਾਂ ਦੇ ਨਾਲ ਧੱਕਾ ਨਾ ਹੋ ਸਕੇ। ਤੇ ਕੁਝ ਲੋਕ ਜਿਹੜੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ ਆ, ਆਪਣੇ ਆਪ ਨੂੰ ਜ਼ਿੰਮੇਵਾਰ ਅਖਵਾਉਂਦੇ ਆ, ਲਗਾਤਾਰ ਪੁਲਿਸ ਦੀਆਂ ਜਿਹੜੀਆਂ ਦਲਾਲੀਆਂ ਕਰਦੇ ਆ, ਉਹ ਵੀ ਗਰੀਬ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ ਵੀ ਜਿਹੜਾ ਪੁਲਿਸ ਦੇ ਨਾਲ ਵੈਰ ਨਹੀਂ ਪਾਈ ਜਾਂਦਾ, ਪੁਲਿਸ ਦੇ ਕੋਲ ਪੈਸੇ ਗਏ ਵਾਪਸ ਨਹੀਂ ਮਿਲਦੇ ਹੁੰਦੇ। ਤੇ ਅੱਜ ਇਹ ਮਿਸਾਲ ਆ ਕਿ ਜਿੰਨੇ ਪੈਸੇ ਉਹਨਾਂ ਖੜੇ ਸੀ, ਉਹ ਆਵੇ ਦੇ ਹੱਥ 'ਚ ਆ, ਇਹਨਾਂ ਨੂੰ ਪੈਸੇ ਜਿਹੜੇ ਆ ਵਾਪਸ ਦੇ ਦਿੱਤੇ ਆ। ਅਸੀਂ ਜਿਨ੍ਹਾਂ ਅਫਸਰਾਂ ਨੇ ਵਿੱਚ ਦਖਲਅੰਦਾਜ਼ੀ ਕਰਕੇ ਪੈਸੇ ਵਾਪਸ ਦਵਾਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ।